ਅੱਜ ਅਸੀਂ ਅ, ਹਲਕਾ ਜਲਾਲਾਬਾਦ ਦੇ ਜਿਹੜੇ ਸਾਡੇ ਅਕਾਊਂਟਿੰਗ ਏਜੰਟ ਬਣੇ, ਅਕਾਊਂਟਿੰਗ ਏਜੰਟ ਤੇ ਬੂਥ ਏਜੰਟ ਜਿਹੜੇ ਬਣੇ ਤੇ ਸਾਡੇ ਪਿੰਡਾਂ ਦੇ ਮਿਊਨਿਸਪੈਲਿਟੀ ਦੇ ਮੈਂਬਰ ਜਿਹੜੇ ਹੈ, ਜਿਹੜੇ ਸਾਡੀ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ, ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਇਹ ਅੱਜ ਮੀਟਿੰਗ ਬੁਲਾਈ ਸੀ, ਤਾਂ ਕਿ ਗਰਮੀ ਦਾ ਮੌਸਮ ਹੈ, ਕਈ ਲੋਕ ਪਿੰਡ ਜਾਂਦੇ ਹੈ, ਖੱਜਲ ਖੁਆਰ ਹੁੰਦੇ ਹੈ, ਇਸ ਕਰਕੇ ਉਹਨਾਂ ਦੇ ਘਰ ਆ ਕੇ ਇਕੱਠੇ ਕਰਕੇ ਅੱਜ ਸਾਰਿਆਂ ਦਾ ਧੰਨਵਾਦ ਕੀਤਾ ਹੈ ਤੇ ਅਗਲੀ ਰਣਨੀਤੀ ਉਲੀਕਣ ਵਾਸਤੇ ਵੀ ਬੇਨਤੀ ਕੀਤੀ ਹੈ ਕਿ ਲੋਕਾਂ ਦੀ ਸੇਵਾ ਕਰਨੀ ਹੈ ਤਾਂ ਫਿਰ ਲੋਕਾਂ ਦੇ ਕੰਮਕਾਰ ਜਿਹੜੇ ਹੈ ਉਹ ਆਪਾਂ ਤਰੀ- ਚੰਗੇ ਤਰੀਕੇ ਦੇ ਨਾਲ ਲੈ ਕੇ ਆਈਏ ਤਾਂ ਕਿ ਸਰਕਾਰ ਤੋਂ ਕੰਮ ਕਰਵਾ ਸਕੀਏ।
ਵੀਹ ਸੌ ਸਤਾਈ ਦੇ ਇਲੈਕਸ਼ਨਾਂ ਨੂੰ ਲੈ ਕੇ ਕਿਸ ਤਰੀਕੇ ਦੀ ਹੈ?
ਦੇਖੋ, ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਹੁੰਜਾ ਫੇਰ ਜਿੱਤੇਗੀ। ਪੂਰੇ ਪੰਜਾਬ ਦੇ ਵਿੱਚ ਇਹਨਾਂ ਤੇ ਬਾਨਵੇਂ ਆਈਆਂ, ਸਾਨੂੰ ਤਾਂ ਇਸ ਤੋਂ ਵੀ ਅੱਗੇ ਅਸੀਂ ਨਿਕਲਾਂਗੇ ਤੇ ਪੰਜਾਬ ਦੀ ਵਧੀਆ ਸਰਕਾਰ ਜਿਹੜੀ ਅਸੀਂ ਚਲਾਵਾਂਗੇ। ਇਹ ਦੇਖੋ, ਇਹ ਜਿਹੜੀ ਵਿਰੋਧਤਾ ਕਰਨ ਵਾਲੇ ਹਰੇਕ ਪਾਰਟੀ ਵਿੱਚ ਹੁੰਦੇ ਹੈ, ਪਰ ਇੱਥੇ ਸਾਡੇ ਕੁਝ ਲੋਕਾਂ ਨੂੰ ਭੁਲੇਖਾ ਸੀ ਕਿ ਸ਼ਾਇਦ ਅਸੀਂ ਵਿਰੋਧਤਾ ਕਰ ਦਿਆਂਗੇ, ਕਾਂਗਰਸ ਪਾਰਟੀ ਹਾਰ ਜਾਏਗੀ, ਅੱਗੇ ਚਾਲੀ ਸਾਲ ਦੇ ਅੱਗੇ ਨਹੀਂ ਜਿੱਤੀ ਤੇ ਹੁਣ ਵੀ ਇਹ ਸ਼ਾਇਦ ਨਹੀਂ ਜਿੱਤੇਗੀ। ਪਰ ਜਿਹੜੇ ਸਾਡੇ ਨਾਲ ਵਰਕਰ ਖੜੇ ਹੈ, ਮੈਂ ਉਹਨਾਂ ਦਾ ਰਿਣੀ ਹਾਂ, ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਨਾਲੋਂ ਵੀ ਜ਼ਿਆਦਾ, ਸਾਡੇ ਪਰਿਵਾਰ ਨਾਲੋਂ ਵੀ ਜ਼ਿਆਦਾ ਇਸ ਇਲੈਕਸ਼ਨ ਦੇ ਵਿੱਚ ਕੰਪੇਨ 'ਚ ਕੰਮ ਕੀਤਾ ਹੈ ਤੇ ਵੋਟਾਂ ਵੋਟਰਾਂ ਨੂੰ ਜਿਹੜਾ ਨਾਲ ਲੈ ਕੇ ਚੱਲੇ ਹੈ, ਜਿਸ ਕਰਕੇ ਇੱਥੋਂ ਕਾਂਗਰਸ ਪਾਰਟੀ ਦੀ ਚਾਲੀ ਸਾਲ ਬਾਅਦ ਜਿਹੜੀ ਇੱਥੋਂ ਜਿੱਤ ਹੋਈ ਹੈ। ਅੱਜ ਬੜਾ ਵਧੀਆ ਮਾਹੌਲ ਹੈ, ਹਰੇਕ ਜਿਹੜੇ ਕਾਂਗਰਸੀ ਨੇ ਉਹ ਖੁਸ਼ ਨੇ। ਨਿਰਾਸ਼ਾ ਸਿਰਫ ਉਹਨਾਂ ਲੋਕਾਂ ਵਿੱਚ ਹੈ ਜਿਹੜੇ ਕਾਂਗਰਸ ਪਾਰਟੀ ਨੂੰ ਹਰਾਉਣਾ ਚਾਹੁੰਦੇ ਸੀ।
ਪਰ ਮੈਂ ਹਰ ਵਰਕਰ, ਕਿਉਂਕਿ ਜਿਸ ਆਦਮੀ ਨੇ ਚਾਹੇ ਕਿਤੇ ਇੱਕ ਮਿੰਟ ਵੀ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੇ ਵਾਸਤੇ ਕੀਤਾ, ਮੈਂ ਉਹਦਾ ਦਿਲੋਂ ਤਹਿ ਧੰਨਵਾਦ ਕਰਨਾ ਚਾਹਨਾ। ਔਰ ਲੋਕਾਂ ਨੇ ਸਾਨੂੰ ਜਿਹੜਾ ਪੰਦਰਾਂ ਸੋਲਾਂ ਦਿਨਾਂ ਦੇ ਵਿੱਚ ਹੀ ਜਿੱਡੀ ਵੱਡੀ ਉਹਨਾਂ ਨੇ ਸਾਨੂੰ ਉਮੀਦ ਸੀ, ਉਸ ਉਮੀਦ ਨੂੰ ਪੂਰਾ ਕੀਤਾ, ਉਸ ਦਾ ਹਮੇਸ਼ਾ ਤਹਿ ਦਿਲੋਂ ਧੰਨਵਾਦ ਕਰਦੇ ਰਵਾਂਗੇ। ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਜੋ ਮਹਿਸੂਸ ਕਰਨਾ ਕਿ ਸਰਦਾਰ ਸ਼ੇਰ ਸਿੰਘ ਘੁਬਾਇਆ, ਇਹਨਾਂ ਦੀ ਅਗਵਾਈ ਦੇ ਥੱਲੇ ਜੋ ਸਾਡਾ ਪਾਰਲੀਮੈਂਟ ਹਲਕਾ ਹੈ, ਇਹਨੂੰ ਮਜ਼ਬੂਤ ਕਰਾਂਗੇ, ਤਾਂ ਜੋ ਕਿ ਜਦੋਂ ਸਤਾਈ ਦੇ ਵਿੱਚ ਇਲੈਕਸ਼ਨ ਹੋਏ ਤੇ ਉਸ ਤੋਂ ਪਹਿਲਾਂ ਜਿੰਨੇ ਇਲੈਕਸ਼ਨ ਹੁੰਦੇ ਨੇ, ਚਾਹੇ ਗ੍ਰਾਮ ਪੰਚਾਇਤ ਦਾ, ਚਾਹੇ ਬਲਾਕ ਸੰਮਤੀ ਦਾ, ਚਾਹੇ ਕਿਸੇ ਮਿਊਨਿਸਪਲ ਕਮੇਟੀ ਦਾ ਤੇ ਸਾਡੇ ਸਾਡੀ ਜ਼ਿਲ੍ਹਾ ਪ੍ਰੀਸ਼ਦ ਦਾ, ਉਹਨਾਂ ਸਾਰੀਆਂ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਨੂੰ ਤਗੜਾ ਕਰਕੇ ਆਉਣ ਵਾਲੇ ਸਮੇਂ 'ਚ ਇਹ ਜਿਹੜਾ ਫਿਰੋਜ਼ਪੁਰ ਪਾਰਲੀਮੈਂਟ ਦੇ ਵਿੱਚ ਕਾਂਗਰਸ ਹੀ ਕਾਂਗਰਸ ਕਰਦੇ ਨੇ।